ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਆ ajnala ਦੇ ਨਾਲ ਲੱਗਦੇ ਪਿੰਡ ਨਾਨਕਪੁਰਾ ਵਿਖੇ। ਦੱਸ ਦਈਏ ਕਿ ਜੋ ਹਾਲਾਤ ਨੇ ਕਾਫੀ ਮਾੜੇ ਜਿਹੜੇ ਆ ਹੋ ਚੁੱਕੇ ਨੇ। ਹਰ ਇੱਕ ਪਿੰਡ ਦੇ ਵਿੱਚ ਜਿਹੜਾ ਵੀ ajnala ਦੇ ਨਾਲ ਲੱਗਦਾ ਇਲਾਕਾ ਹੈਗਾ, ਸਾਰਾ ਪਾਣੀ ਦੇ ਵਿੱਚ ਜਿਹੜਾ ਪਾਣੀ ਦੇ ਸ਼ਿਕੰਜੇ ਦੇ ਵਿੱਚ ਆ ਚੁੱਕਿਆ ਹੈ। ਤਾਂ ਸਾਡੇ ਨਾਲ ਇੱਥੋਂ ਦੇ ਪਿੰਡ ਦੇ ਜਿਹੜੇ ਨਗਰ ਨਿਵਾਸੀ ਹੈਗੇ ਨੇ, ਉਹ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਬੀਬੀਆਂ ਭੈਣਾਂ ਇੱਥੇ ਮੌਜੂਦ ਨੇ, ਗੱਲ ਕਰਦੇ ਆ। ਤਾਂ ਮਾਤਾ ਜੀ, ਕਿੱਦਾਂ ਦੇ ਹਾਲਾਤ ਨੇ ਤੁਹਾਡੇ ਇਸ ਪਿੰਡ ਦੇ?
ਹਾਲਾਤ ਬਹੁਤ ਮਾੜੇ ਨੇ ਇਸ ਵੇਲੇ ਤੇ। ਹਾਂਜੀ, ਬਾਕੀ
ਕਿੰਨਾ ਕੁ ਪਾਣੀ ਆ ਚੁੱਕਾ, ਕਿੰਨੀ ਕੁ ਜਿਹੜੀ ਪਾਣੀ ਦੀ ਮਾਰ ਪਈ ਹੈ?
ਪਾਣੀ ਦੀ ਮਾਰ ਬਹੁਤ ਪਈ ਆ। ਪਾਣੀ ਆਇਆ ਵੀ ਬੜਾ ਫਸਲ ਦਾ ਤੇ ਉਹਨੇ ਕੁਛ ਨਹੀਂ ਰਹਿਣ ਦਿੱਤਾ। ਬਾਕੀ ਅਸੀਂ ਇੰਨਾ ਕੁ ਉੱਚੇ ਆ ਜਿਹੜਾ ਸਾਡਾ ਪਿਸਾਹ ਆਉਣ ਡਿਆ ਸਾਨੂੰ, ਹਨਾ। ਹੋਰ ਜਿਹੜੀ ਫਸਲ ਆ ਉਹਦਾ ਤੇ ਕੁਛ ਨਹੀਂ ਰਹਿ ਗਿਆ, ਉਹ ਤਾਂ ਬਿਲਕੁਲ ਇਸ ਵੇਲੇ ਗਈ ਗਈ ਆ। ਮਾਲ ਡੰਗਰ ਵੀ ਔਖਾ।
ਨੁਕਸਾਨ ਦੀ ਗੱਲ ਕਰੀਏ, ਕਿੰਨਾ ਜ਼ਿਆਦਾ ਨੁਕਸਾਨ ਹੋਇਆ?
ਨੁਕਸਾਨ ਤਾਂ ਸਾਡਾ ਉਹ ਪਿੱਛੋਂ ਕਲਾਨੌਰ ਤੋਂ ਲੈ ਕੇ ਇੱਥੋਂ ਤੱਕ ਗਿਣ ਲਓ, ਅੱਗੇ ਬੱਲੜਵਾ ਸਾਰੰਗ ਦੇ ਪਿੰਡ ਨੇ, ਉੱਥੋਂ ਤੱਕ ਪਤਾ ਨਹੀਂ ਗਿਣਤੀ ਕਿੰਨੀ ਹੋ ਜੂ, ਹੈਕਟਰ ਜ਼ਮੀਨ ਬਣਨੀ ਆ, ਕਿੰਨੇ ਹੈਕਟਰ ਬਣਨੀ ਆ, ਕਿੰਨੇ ਕਿੱਲੇ ਬਣਨੀ, ਏਕੜ ਸੌ ਹਜ਼ਾਰਾਂ ਲੱਖਾਂ ਨਾਲ ਬਣਨੀ ਆ।
ਕੋਈ ਜਾਨੀ ਨੁਕਸਾਨ ਵੀ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਤੋਂ ਮਿਹਰ ਹੀ ਆ ਜੇ ਅਸੀਂ ਨਹੀਂ ਸੁਣਿਆ। ਤੇ ਬਾਕੀ ਹੋਰ ਇਹ ਜਿਹੜਾ ਫਸਲ ਦੀ ਭਰਪਾਈ ਆ, ਇਹ ਤੇ ਚਾਰ ਪੰਜ ਸਾਲ ਛੱਡੋ, ਵੀਹ ਸਾਲ ਪਿੱਛੇ ਚਲ ਗਏ ਆ।
ਕਿਉਂਕਿ ਫਸਲ ਦੇ ਨਾਲ ਨਾਲ ਜਿਨ੍ਹਾਂ ਦੇ ਜਿਹੜੇ ਪਸ਼ੂ ਸੀਗੇ, ਅ, ਉਹ ਉਹ ਵੀ ਜਿਹੜਾ ਕਾਫੀ ਨੁਕਸਾਨ ਹੋਇਆ।
ਨੁਕਸਾਨ ਹੁਣ ਪਸ਼ੂਆਂ ਦਾ ਕੋਈ ਚਾਰਾ ਨਹੀਂ ਮਿਲਣਾ। ਬਾਕੀ ਇੱਕ ਗੱਲ ਇਹ ਆ ਵੀ ਜਿਹੜਾ ਅਸੀਂ ਦੋ ਚਾਰ ਸਾਲ ਨਹੀਂ, ਅਜੇ ਦੁੱਖ ਸਾਨੂੰ ਹੁਣ ਆਉਣੇ ਆ, ਹੁਣ ਆਉਣੀਆਂ ਮੁਸ਼ਕਲਾਂ। ਪਿਛਲਾ ਤਾਂ ਅਸੀਂ ਆਹ ਸੁੱਖ ਲੈਣ ਡਏ ਆ ਵੀ ਅਸੀਂ ਇੱਥੇ ਬੈਠੇ ਆ, ਅਸੀਂ ਆਹ ਫੁਲਕੇ ਖਾਣ ਡਏ ਆ। ਅਜੇ ਜਦੋਂ ਗਰਮੀ, ਸਰਦੀ, ਸਿਆਲ, ਹਾੜ ਆਉਣੇ ਆ, ਪੈਸੇ ਦੀਆਂ ਲੋੜਾਂ ਪੈਣੀਆਂ, ਉਦੋਂ ਅਸੀਂ ਕਿੱਥੋਂ ਲੈਣੇ ਆ, ਕਿੱਥੋਂ ਖਾਣੇ ਆ, ਅਸੀਂ ਕਿਹਦੇ ਕੋਲ ਲਿਆਉਣੇ ਆ?
ਜਿਹੜਾ ਪ੍ਰਸ਼ਾਸਨ ਉਹ ਵੀ ਕੋਈ ਨਹੀਂ ਆਉਂਦਾ, ਕੋਈ ਸੰਤਰੀ ਮੰਤਰੀ ਕੋਈ ਨਹੀਂ ਇੱਥੇ ਪਹੁੰਚਿਆ, ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਆਹ
ਹਾਲਾਂਕਿ ਸਾਰੇ ਕਹਿੰਦੇ ਆ ਅਸੀਂ ਹਰ ਪਿੰਡ ਪਿੰਡ 'ਚ ਜਾਂਦੇ ਆ, ਹਰ
ਜਾਂਦੇ ਆ, ਆਉਂਦੇ ਆ, ਗੇੜਾ ਕੱਢ ਕੇ ਤੁਰ ਜਾਂਦੇ ਆ, ਉਹ ਕੋਈ ਫਾਇਦਾ ਨਹੀਂ ਆ, ਉਹ ਕੋਈ ਫਾਇਦਾ ਨਹੀਂ ਆ। ਕਿਸੇ ਨੂੰ ਜੀਆਂ ਨੂੰ ਪੁੱਛਦਾ ਨਹੀਂ ਕੋਈ ਵੀ ਆਣ ਕੇ ਇੱਥੇ ਵੀ ਤੁਹਾਡੇ ਨਾਲ ਕੀ ਬਣਨ ਡਿਆ ਹੈ, ਕੀ ਹੋਣ ਡਿਆ ਹੈ। ਬਹੁਤ ਹਾਲਾਤ ਜ਼ਿਆਦੇ ਮਾੜੇ ਆ।
ਕਿਉਂਕਿ ਪ੍ਰਸ਼ਾਸਨ ਕਹਿੰਦਾ ਜੀ ਅਸੀਂ ਪਹੁੰਚ ਕਰ ਰਹੇ ਹਾਂ, ਅਸੀਂ ਲੰਗਰ ਵੰਡ ਰਹੇ ਹਾਂ, ਅਸੀਂ ਅ, ਰਸਦ ਦੇ
ਇਸ ਤਰ੍ਹਾਂ ਹੀ ਆ, ਬਾਬਿਆਂ ਨੇ ਲੰਗਰ ਲਾਏ ਆ, ਹਾਂ ਪ੍ਰਸ਼ਾਸਨ ਨੇ ਲਾਇਆ, ਕੋਈ ਆਹ amritsar ਤੋਂ ਮਨਪ੍ਰੀਤ ਭਾਜੀ ਆ, ਉਹ ਦੇ ਕੇ ਗਏ ਆ, ਜਾਂ ਬਾਬੇ ਦੇ ਕੇ ਗਏ ਆ ਭੂਰੀ ਵਾਲੇ। ਹਾਂ, ਹੋਰ ਕੋਈ ਪ੍ਰਸ਼ਾਸਨ ਨਹੀਂ ਆਇਆ ਇੱਥੇ।
ਹਾਲਾ- ਹਾਲਾਤ ਜਿਹੜੇ ਨੇ ਕਾਫੀ ਮਾੜੇ ਨੇ, ਕਿਉਂਕਿ
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਮਾੜੇ ਆ। ਕੋਈ ਅਸੀਂ ਦਸ ਪੰਜ ਸਾਲ ਉੱਠ ਨਹੀਂ ਸਕਦੇ ਅਜੇ। ਹਾਂ, ਬਹੁਤ ਜ਼ਿਆਦੇ ਹਾਲਾਤ ਮਾੜੇ ਆ। ਹਾਂ, ਫਸਲ ਮਰ ਗਈ ਬਾਹਰ, ਹੁਣ ਪਾਣੀ ਇਹਨਾਂ ਨਾ ਚੜਿਆ, ਕੋਈ ਦਸ ਦਸ ਫੁੱਟ ਪਾਣੀ ਹੋਣਾ ਪੈਲੀਆਂ ਦੇ ਵਿੱਚ, ਝੋਨੇ ਦੇ ਉੱਤੋਂ ਦੀ ਹੋਇਆ, ਕੋਈ ਮੁੰਜਰ ਨਹੀਂ ਰਹੀ ਇੱਥੇ, ਉਤਰਾ ਹੀ ਉੱਤੇ ਚੜ ਜਾਣੀ ਭੱਲ, ਕੋਈ ਦਾਣਾ ਨਹੀਂ ਬਚਣਾ।
ਫਸਲ ਮਰ ਗਿਆ,
ਸੁਖਬੀਰ ਸਿੰਘ ਬਾਦਲ ਵੀ ਆਏ ਸੀਗੇ, ਉਹਨਾਂ ਦਾ ਵੀ ਕਹਿਣਾ ਸੀ।
ਥੱਲੇ ਗਲ ਜਾਣੇ ਆ। ਉਹ ਤੇ ਪੰਜ ਦਸ ਦਿਨ ਪਾਣੀ ਰਹਿ ਗਿਆ, ਝੋਨੇ ਥੱਲੇ ਗਲ ਜਾਣੇ ਆ ਤੇ ਕੀ ਕਰਨਾ ਹੁਣ? ਇੱਥੇ ਭੁੱਖੇ ਨੰਗੇ ਲੋਕ ਰਹਿਣਾ, ਕੀ ਕਰਨਾ ਕੋਈ ਨੀ।
ਆਉਣ ਦੇ ਨਾਲ ਕੀ ਹੋਣਾ ਹੈ?
ਆ ਜਿਹੜੇ ਆੜਤੀਆਂ ਦੇ ਅਸੀਂ ਪੈਸੇ ਦੇਣੇ, ਉਹ ਸਾਡੇ ਕਿਸੇ ਥੋੜੇ ਦੇ ਜਾਣੇ ਆ, ਉਹ ਤਾਂ ਅਸੀਂ ਦੇਣੇ ਆ ਨਾ, ਸਾਨੂੰ ਦੇਣੇ।
ਕਿਉਂਕਿ ਕਿਸਾਨ ਤਾਂ ਪਹਿਲਾਂ ਵੀ ਜਿਹੜਾ ਕਾਫੀ ਤਸ਼ੱਦਦ ਚੱਲ ਰਹੇ ਸੀਗੇ, ਕਾਫੀ ਜ਼ਿਆਦਾ।
ਥੱਲੇ ਦੱਬਿਆ ਸੀ, ਕਰਜ਼ੇ ਥੱਲੇ ਪਹਿਲਾਂ ਦੱਬਿਆ ਸੀ, ਹੋਰ ਦੱਬਿਆ ਗਿਆ।
ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਪਿੰਡ ਦੀਆਂ ਸਾਂਝੀਆਂ ਕਰ ਰਹੇ, ਲੇਕਿਨ ਪ੍ਰਸ਼ਾਸਨ ਕਹਿੰਦਾ ਅਸੀਂ ਵਾ- ਬਾਤ
ਜੋ ਮਰਜ਼ੀ ਆਖੇ, ਸਾਡੇ ਕੋਲ ਕੁਛ ਨਹੀਂ, ਸਾਨੂੰ ਪ੍ਰਸ਼ਾਸਨ ਦਾ ਕੋਈ ਸੁੱਖ ਨਹੀਂ ਅਜੇ ਤੱਕ ਨਾ ਮਿਲਿਆ, ਚੁਰਾਸੀ ਤੋਂ ਲੈ ਕੇ ਤੇ ਨਾ ਮਿਲਣਾ ਹੈ, ਆਸ ਵੀ ਨਹੀਂ ਗੀ।
ਕਿਉਂਕਿ
ਜਿਹੜੇ ਹਾਲਾਤ ਇਹਨਾਂ ਸਰਕਾਰਾਂ ਨੇ ਬਣਾਏ ਆ ਨਾ, ਬਹੁਤ ਮਾੜੀਆਂ ਇਹਨਾਂ ਦੀਆਂ ਨੀਤਾਂ ਨੇ, ਉਹਦੇ ਹਿਸਾਬ ਤੇ ਚੱਲਣ ਡਿਆ ਸਾਰਾ ਕੁਝ।
ਆ ਵੀਰ ਜਿਹੜੇ ਵੀਰ ਆ ਟਿੱਕਾ ਸਿੰਘ, ਮੰਨਾ ਸਿੰਘ ਭਾਜੀ, ਇਹ ਰਾਸ਼ਨ ਲੈ ਕੇ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਬਹੁਤ ਸਾਡੀ ਸੇਵਾ ਕੀਤੀ ਆ।
ਨਾ ਇੱਕ ਬਾਕੀ ਜਿਹੜੀ ਸਰਕਾਰ ਦੀ ਗੱਲ ਹੈ, ਮੈਂ ਸਰਕਾਰ ਦੀ ਗੱਲ ਕਰਦੀ, ਚੁਰਾਸੀ ਤੋਂ ਲੈ ਕੇ ਕੋਈ ਆਸ ਨਹੀਂ ਕੀਤੀ ਜਾਂਦੀ, ਨਾ ਅਸੀਂ ਕੀਤੀ ਇਹਨਾਂ ਕੋਲ।
ਲੇਕਿਨ ਇਹ ਵੀ ਗੱਲ ਆ ਕਿ ਉਹਨਾਂ ਦਾ ਇਹ ਵੀ ਕਹਿਣਾ, ਕਿਉਂਕਿ ਪ੍ਰਸ਼ਾਸਨ ਦਾ ਕਹਿਣਾ ਅੱਜ ਸ਼ਾਮ ਨੂੰ ਜਿਹੜਾ ਛੇ ਵਜੇ ਦੇ ਕਰੀਬ ਪਾਣੀ ਹੋਰ ਛੱਡਿਆ ਜਾਏਗਾ ਰਾਵੀ ਦੇ ਵਿੱਚ, ਤੇ ਅਗਰ ਪਾਣੀ ਛੱਡਿਆ ਜਾਂਦਾ ਨੁਕਸਾਨ ਕਿੰਨਾ ਜ਼ਿਆਦਾ ਹੋਊ?
ਹਾਂਜੀ ਹਾਂਜੀ ਸੁਣ ਰਹੇ ਆ, ਸੁਣ। ਨੁਕਸਾਨ ਬਹੁਤ ਜ਼ਿਆਦਾ ਹੋਊਗਾ।
ਅੱਗੇ ਨਾ ਵੀ ਦੁੱਗਣਾ।
ਇਹ ਤਾਂ ਹੁਣ ਬਹਿਰਾਂਗੇ, ਪਾਣੀ ਪਸ਼ੂਆਂ ਨੂੰ ਨਹੀਂ ਮਿਲਣਾ, ਪਾਣੀ ਬੱਚਿਆਂ ਨੂੰ ਨਹੀਂ ਮਿਲਣਾ, ਮੋਟਰਾਂ ਦੇ ਸਿਰ ਤੇ ਨਲਕਾ ਕਿਸੇ ਦੇ ਘਰ 'ਚ ਹੈ ਨਹੀਂ।
ਜੇ ਪਾਣੀ ਹੋਰ ਛੱਡ ਦਿੱਤਾ ਗਿਆ, ਅੱਗੇ ਸਾਡੇ ਘਰਾਂ 'ਚ ਨਹੀਂ ਚੜਿਆ, ਫਿਰ ਸਾਡੇ ਘਰਾਂ 'ਚ ਵੀ ਵੜ ਜਾਏਗਾ, ਫਿਰ ਸਾਡਾ ਹੋਰ ਬੇੜਾ ਗਰਕ ਜਾਣਾ। ਗਰਕਿਆ ਤਾਂ ਸਾਡਾ ਅੱਗੇ ਹੀ ਆ।
ਜਿਹੜੇ ਬੱਚੇ ਨੇ, ਬੱਚੇ ਕਿਤੇ ਨਾ ਕਿਤੇ ਕਾਫੀ ਦਿਲ ਹੌਲਾ ਕਰਦੇ ਹੋਣਗੇ ਤਾਂ।
ਹਾਂਜੀ, ਕਰਦੇ ਆ, ਕਰਦੇ ਆ ਦਿਲ ਹੌਲਾ। ਬੱਚਿਆਂ ਵੀ ਕਰਨਾ ਹੈ, ਬੀਬੀਆਂ ਵੀ ਸਿਆਣੇ ਹੋਣਾ, ਅਸੀਂ ਜੀ ਆ, ਸਾਡੀ ਫਸਲ ਡੁੱਬੀ ਆ ਤੇ ਦਿਲ ਹੌਲਾ ਹੀ ਕਰਨਾ।
ਮਨ ਦੁਖੀ
ਸਾਰੀ ਰਾਤ ਨਹੀਂ
ਮਨ ਤੇ ਦੁਖੀ, ਮਨ ਤੇ ਦੁਖੀ ਹੋਣਾ ਹੀ ਹੋਣਾ। ਜਦੋਂ ਵਰਤਨ ਨੂੰ ਕੁਛ ਬਚਣਾ ਨਹੀਂ ਆ, ਖਾਣ ਨੂੰ ਨਹੀਂ ਬਚਣਾ, ਕੋਈ ਦਾਣਾ ਨਹੀਂ, ਫੱਕਾ ਨਹੀਂ, ਚੌਲ ਨਹੀਂ ਬੁਰਕੀ ਬਚਣੇ, ਤੇ ਬੱਚਿਆਂ ਕੀ ਕਰਨਾ?
ਬੱਤੀ ਕੱਲ੍ਹ ਦੀ ਨਹੀਂ ਆਈ, ਬੁਰੇ ਹਾਲ।
ਬੱਤੀ ਨਹੀਂ ਹੁਣ ਕੱਲ ਦੀ ਆਈ, ਪਾਣੀ ਤੋਂ ਵੀ ਤੰਗੀ ਆ।
ਕੱਲ੍ਹ ਦੀ ਰਾਤ ਕਦੀ ਅੰਦਰ ਕਦੀ ਬਾਹਰ, ਬੁਰਾ ਹਾਲ ਹੋ ਗਿਆ।
ਹਾਂ, ਬਹੁਤ ਬੁਰਾ ਹਾਲ ਆ।
ਲੇਕਿਨ ਕਿਉਂ ਸੁਣਵਾਈ ਕਿਉਂ ਨਹੀਂ ਹੋ ਰਹੀ ਬਾਕੀ ਥਾਵਾਂ ਤੇ?
ਤਾਂ ਕਿਸੇ ਦੀ ਇੱਥੇ ਕੋਈ ਆਉਂਦਾ ਹੀ ਨਹੀਂ ਪੁੱਤ, ਕੀ ਕਰੀਏ ਹੁਣ? ਸਰਕਾਰ ਆਉਣ ਤੇ ਕੋਈ ਕਰਨ ਅੱਗੇ ਹੁੰਦਾ
ਨਾ ਹੀ ਕਰਨ ਦਾ ਇਰਾਦਾ ਨਾਲ ਨਹੀਂ ਕੰਮ ਕਰਦੇ, ਗਲਤ ਨੀਤੀਆਂ ਆ ਉਹਨਾਂ ਦੇ ਸਾਥ ਤੇ ਸਾਨੂੰ ਜੋ ਵੀ ਇਹ ਝੱਲਣਾ ਪੈ ਰਿਹਾ, ਉਹਨਾਂ ਦੀ ਨੀਤੀ ਕਾਰਨ ਝੱਲਣਾ ਪੈਣ ਡਿਆ।
ਲੱਗਦਾ ਕਿ ਵੱਖ-ਵੱਖ ਪਾਰਟੀਆਂ ਇਸ ਜਗ੍ਹਾ ਤੇ ਪਹੁੰਚ ਕੇ ਇੱਥੇ ਸਿਆਸਤ ਹੀ ਕਰਦੀਆਂ ਦਿਖਾਈ।
ਸਿਆਸਤ ਕਰਦੀਆਂ, ਬਿਲਕੁਲ ਇਹ ਗੱਲ ਸਹੀ ਆ। ਉਹਨਾਂ ਨੂੰ ਸਾਡੇ ਨਾਲ ਕੋਈ ਵਾਸਤਾ ਨਹੀਂ। ਉਹਨਾਂ ਨੇ ਆਪਣੇ ਜਿੱਦਾਂ ਅੱਗੇ ਝਗੜੇ ਕਰਦੇ ਬਹਿ ਕੇ, ਉਸ ਤਰ੍ਹਾਂ ਹੀ ਉਹਨਾਂ ਕਰਨੇ ਆ, ਮਿਹਣੇ ਹੀ ਦੇਣੇ ਇੱਕ ਦੂਜੇ ਨੂੰ, ਸਾਡਾ ਨਹੀਂ ਸੋਚਣਾ ਕਿਸੇ ਵੀ।
ਅਗਰ ਕੋਈ ਨੁਕਸਾਨ ਉਹੋ ਜਿਹਾ ਹੁੰਦਾ ਤਾਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਅਸੀਂ ਤਾਂ ਸਰਕਾਰ ਨੂੰ ਸਮਝਦੇ ਆ। ਇਹ ਜਿਹੜੇ ਆ ਬੰਨ ਲੱਗਣੇ ਸੀ, ਇਹ ਟਾਈਮ ਨਾਲ ਵੀ ਲੱਗ ਸਕਦੇ।
ਲੱਗਦਾ ਕਿ ਪਹਿਲਾਂ ਜਦੋਂ ਮਾਈਨਿੰਗ ਹੁੰਦੀ ਰਹੀ ਆ, ਉਸ ਦੇ ਕਰਕੇ ਜਿਹੜਾ ਇੰਨਾ ਨੁਕਸਾਨ ਹੁਣ ਹੋਇਆ?
ਹਾਂ, ਮੈਨਿੰਗ ਕਰਕੇ ਹੋਇਆ। ਜੋ ਵੀ ਮੈਨਿੰਗ ਉਹਨਾਂ ਕੀਤੀ ਆ ਗਲਤ, ਜੇ ਆਪਾਂ ਕਿਸੇ ਚੀਜ਼ ਨਾਲ ਛੇੜਛਾੜ ਕਰਦੇ ਆ ਤੇ ਉਹਦਾ ਨੁਕਸਾਨ ਤੇ ਉਹਨੇ ਸਾਡਾ ਕਰਨਾ ਹੀ ਆ। ਤੇ ਮੈਨਿੰਗ ਨੇ ਜਦੋਂ ਟੋਏ ਪੈ ਗਏ, ਰੇਤਾ ਨਿਕਲ ਗਈ, ਤੇ ਉੱਥੇ ਰਹਿ ਕੀ ਗਿਆ? ਪੈਲੀਆਂ ਨੇ ਤੇ ਜਾਣਾ ਹੀ ਆ ਜਿੱਧਰ ਨੂੰ ਜਾਣਾ ਫਿਰ।
ਬੰਨ ਉਹਨਾਂ ਹੀ ਮਾਰਨੇ ਉਹ ਸਰਕਾਰ ਕੋ ਪੁੱਛ
ਟਾਈਮ ਦੇ ਨਾਲ ਇਹਨਾਂ ਨੇ ਕਦੀ ਵੀ ਕੰਮ ਨਹੀਂ ਕੀਤਾ ਵੀ ਅਸੀਂ ਆਹ ਟਾਈਮ ਨਾਲ ਕੰਮ ਕਰ ਲਈਏ, ਇਹ ਸਾਡੀ ਪਬਲਿਕ ਇਹਦੇ ਵਿੱਚ ਸੌਖੀ ਰਵੇ, ਜਨਤਾ ਸੌਖੀ ਰਵੇ। ਜਨਤਾ ਨੂੰ ਸੌਖੇ ਕਰਨ ਦਾ ਇਹਨਾਂ ਦਾ ਕੋਈ ਇਰਾਦਾ ਨਹੀਂਗਾ। ਹਾਂ, ਕੋਈ ਨਹੀਂ ਇਰਾਦਾ।
ਤਾਂ ਸੈਂਟਰ ਸਰਕਾਰ ਤੋਂ ਆਸ ਹੈਗੀ ਹੈ ਕਿ ਸੈਂਟਰ ਜਿਹੜੀ ਆ ਕੋਈ
ਕੋਈ ਸੈਂਟਰ ਨਹੀਂ ਇਹਨਾਂ ਨੂੰ, ਜੇ ਸਾਡੇ ਮੁੱਖ ਮੰਤਰੀ ਸਾਡੇ ਇੱਥੇ ਪਿੰਡਾਂ 'ਚ ਕੋਈ ਗੱਲ ਸੈਂਟਰ ਤੱਕ ਜਾਊ ਤਾਂ ਸੈਂਟਰ ਕਰੂ ਕੀ ਕਰ ਦੂ ਸੈਂਟਰ?
ਪੁੱਛ ਲਓ।
ਉਹਨੂੰ ਕੀ ਪਤਾ।
ਤੁਹਾਡੇ ਇੱਥੋਂ ਦੇ ਹੀ ਲੀਡਰ ਕਾਫੀ ਜਿਹੜੇ ਆ ਮੰਨੇ ਪਰਮੰਨੇ ਲੀਡਰ ਨੇ ਤੁਹਾਡੇ ਅਜਨਾਲੇ।
ਕੋਈ ਜਿੰਨੇ ਮਰਜ਼ੀ ਉਹ ਮੰਨੇ ਪਰ ਮੰਨੇ।
ਕੱਲ ਦਾ ਪਾਣੀ ਆਇਆ ਪੁੱਤ, ਕਿਸੇ ਨੇ ਪੁੱਛੇ ਕਿਸੇ। ਉਹ ਵਿਚਾਰਾ ਜਿਹੜਾ ਆਇਆ ਵਾ ਅੱਜ ਸ਼ਹਿਰੋਂ ਮਨਪ੍ਰੀਤ, ਉਹਨਾਂ ਨੇ ਬੜਾ ਸਾਡੀ ਮਦਦ ਕੀਤੀ। ਹਾਂ,
ਤਾਂ ਇਹ ਸਾਡੀ ਸੇਵਾ ਕਰ ਜਾਣ ਜੋ ਭਾਜੀ ਆ ਵੀਰ ਆਏ ਆ, ਹੋਰ ਸਾਨੂੰ ਕਿਸੇ ਤੋਂ ਨਹੀਂ ਆਏ।
ਬੜਾ ਕੀਤਾ ਕੱਲ ਦਾ ਸਾਡੇ ਨਾਲ, ਹੋਰ ਕਿਸੇ ਪੁੱਛੇ ਕਿਸੇ।
ਆ।
ਤਾਂ ਬਾਰਿਸ਼ ਵੀ ਲਗਾਤਾਰ ਹੋ ਰਹੀ ਹੈ, ਤਾਂ ਮਨ ਕਿਤੇ ਨਾ ਕਿਤੇ
ਉਹ ਬਹੁਤ ਰਾਸ਼ਨ ਦੇਣ ਡਏ ਆ, ਅਸੀਂ ਪਕਾ ਪਕਾ ਗਾਂਹ ਘੱਲਣ ਡਏ ਆ ਜੀਆਂ ਨੂੰ, ਆਖੇ ਜੀ ਸਾਡੇ ਬਚ ਜਾਣ ਪਿੱਛੇ।
ਹਾਲਾਂਕਿ ਆਪਣਾ ਨੁਕਸਾਨ ਹੋਇਆ, ਲੇਕਿਨ ਸੇਵਾ ਨਾਲ ਦੀ ਨਾਲ ਫਿਰ ਉੱਤੇ ਉਸੇ ਤਰ੍ਹਾਂ ਜਾਰੀ ਹੈ।
ਜਾਂਦੇ ਹਾਂ, ਫੇਰ ਕਰੀ ਜਾਂਦੇ ਸੇਵਾ, ਨਾਲੋਂ ਨਾਲ ਫੇਰ ਕਰੀ ਜਾਂਦੇ ਆ, ਪਰ ਘਰਾਂ 'ਚ ਸਾਡੇ ਪਾਣੀ ਨਹੀਂ ਆ। ਹੁਣ ਜੇ ਮੀਂਹ ਬਾਰਿਸ਼ ਆ ਗਈ ਤੇ ਪੈਣਾ ਹੀ ਪੈਣਾ ਮੀਂਹ ਆ ਜਾਣਾ।
ਛੱਡਦਾ ਸ਼ਾਮਾਂ ਨੂੰ ਆਪੇ ਆ ਜਾਣਾ। ਹੁਣ ਪਾਣੀਆਂ ਦੇ ਸ਼ਾਮਾਂ ਨੂੰ ਛੱਡ ਦੇਣਾ, ਜੇ ਆ ਗਿਆ ਹੋਰ ਤੇ ਫਿਰ ਆਪੇ ਰੁੜੇ ਰੁੜੇ ਸਾਰੇ। ਇੰਨਾ ਕੁ ਘਰ ਉੱਚੇ ਬਚੇ ਆ ਬਾਕੀ।
ਮਨ ਦੁਖੀ ਹੁੰਦਾ ਕਾਫੀ।
ਹਾਂਜੀ, ਮਨ ਤੇ ਬਹੁਤ ਦੁਖੀ ਹੁੰਦਾ ਹੈ, ਬਹੁਤ ਦੁਖੀ ਹੁੰਦਾ ਮਨ।
ਸੋਚਿਆ ਸੀ ਇਹੋ ਜਿਹੇ ਹਾਲਾਤ ਬਣੇ?
ਨਹੀਂ ਨਹੀਂ, ਇਹ ਨਹੀਂ ਸੋਚਿਆ। ਅਠਾਸੀ ਵਾਲੇ ਦਾ ਹੜ੍ਹ ਪਹਿਲੋਂ ਦਾ ਆਇਆ ਜੀ, ਉਹ ਤੋਂ ਬਾਅਦ ਕੋਈ ਹੜ੍ਹ ਨਹੀਂ ਆਇਆ। ਆ ਹੁਣ ਫੇਰ ਉਹਨਾਂ ਤਕੜਾ ਹੜ੍ਹ ਚੜ ਦਿੱਤਾ।
ਲੱਗਦਾ ਪ੍ਰਸ਼ਾਸਨ ਜਿਹੜਾ
ਨਹੀਂ ਛੱਡਿਆ ਹੈ ਪ੍ਰਸ਼ਾਸਨ ਨਹੀਂ। ਜੇ ਵੰਡ ਕੇ ਪਾਣੀ ਦੇਣ ਤੇ ਆਪੇ ਹੜ੍ਹ ਨਾ ਆਉਣ। ਝੋਨੇ ਜਦੋਂ ਸੁੱਕਣ ਡੇ ਹੁੰਦੇ ਉਦੋਂ ਪਾਣੀ ਨਹੀਂ ਛੱਡਦੇ ਨਹਿਰਾਂ ਦੇ ਵਿੱਚ, ਤੇ ਹੁਣ ਹੜ੍ਹ ਆ ਗਿਆ ਤਾਂ ਨਹਿਰਾਂ ਭਰੀਆਂ ਐ। ਹੁਣ ਕੀ ਕਰਨੀਆਂ? ਹੁਣ ਤਾਂ ਅਸੀਂ ਅੱਗੇ ਡੁੱਬ ਗਏ, ਮਰਿਆਂ ਨੂੰ ਮਾਰਨ ਡਏ ਆ, ਉਹਨੂੰ ਮਾਰਨ ਡਏ ਆ ਬਸ।
ਸਾਡੇ ਤੇ ਜੀ ਮਾਰਦੇ ਲੱਗਾ, ਗਵਰਨਮੈਂਟ ਕੀ ਕਰੇ ਸਰਕਾਰ ਹੁਣ।
ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਦੇ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਜੋ ਪ੍ਰਸ਼ਾਸਨ ਦੇ ਉੱਤੇ ਜ਼ਰੂਰ ਗਰਮ ਹੁੰਦੇ ਦਿਖਾਈ ਦੇ ਰਹੇ ਨੇ, ਸਰਕਾਰਾਂ ਦੇ ਉੱਤੇ, ਕਿਉਂਕਿ ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ, ਲੇਕਿਨ ਆਮ ਤੌਰ ਤੇ ਆਪਾਂ ਗੱਲ ਕਰ ਲਈਏ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਹਾਲਾਤ ਮਾੜੇ ਨੇ, ਉੱਥੇ ਕੋਈ ਵੀ ਪਹੁੰਚ ਜਿਹੜੀ ਨਹੀਂ ਕਰ ਪਾ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਕੱਲੇ-ਇਕੱਲੇ ਪਿੰਡ ਤੋਂ ਜਿਹੜੀ ਆ ਤਸਵੀਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਨੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਨਾਨਕਪੁਰਾ।